ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਵਾਟਰ ਕੈਨਨ ਬੁਆਏ ਨਵਦੀਪ ਦਾ ਸਨਮਾਨ। ਬੀਤੀ ਰਾਤ ਜੇਲ੍ਹ ਚੋਂ ਜ਼ਮਾਨਤ ਤੇ ਆਇਆ ਸੀ ਬਾਹਰ। ਅੰਬਾਲਾ ਪੁਲਿਸ ਨਾਲ ਸਹਿਮਤੀ ਬਣਨ ਤੋਂ ਬਾਅਦ ਸ਼ੰਭੂ ਬਾਰਡਰ ਪਰਤੇ ਕਿਸਾਨ। ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਮੰਗ। ਨਾਮਧਾਰੀ ਸੰਪਰਦਾ ਦੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਮੰਗ ਪੱਤਰ। ਕਿਹਾ, ਡਾਕਟਰ ਮਨਮੋਹਨ ਸਿੰਘ ਨੇ ਦੇਸ਼ ਦੁਨੀਆ 'ਚ ਸਿੱਖਾਂ ਦਾ ਵਧਾਇਆ ਹੈ ਮਾਣ। ਮੋਗਾ ਪੁਲਿਸ ਦੀ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਖਿਲਾਫ ਕਾਰਵਾਈ। ਮਾਲਕ ਸਮੇਤ ਚਾਰ ਲੋਕਾਂ ਨੂੰ ਕੀਤਾ ਗ੍ਰਿਫਤਾਰ। ਕੁਝ ਦਿਨ ਪਹਿਲਾਂ ਨਸ਼ਾ ਛਡਾਊ ਕੇਂਦਰ 'ਚੋਂ ਸੱਠ ਨੌਜਵਾਨਾਂ ਨੂੰ ਕੀਤਾ ਸੀ ਰੈਸਕਿਊ। ਅਬੋਹਰ ਖੇਤਰ 'ਚ ਗੁਲਾਬੀ ਸੁੰਡੀ ਨਰਮਾ ਕਾਸ਼ਤਕਾਰਾਂ ਲਈ ਬਣੀ ਫਿਰ ਸਿਰਦਰਦ। ਕਿਸਾਨ ਨਰਮੇ ਦੀ ਫਸਲ ਵਾਹੁਣ ਨੂੰ ਹੋਏ ਮਜਬੂਰ। ਕਿਸਾਨ ਬੋਲੇ, ਮੁਆਵਜ਼ੇ ਦੀ ਨਹੀਂ, ਚੰਗੇ ਬੀਜਾਂ ਦੀ ਲੋੜ। ਪੰਚਕੂਲਾ ਛੋਟੇ ਬੱਚਿਆਂ ਨੂੰ ਲਿਜਾ ਰਹੀ ਸਕੂਲ ਵੈਨ ਪਲਟੀ, ਚਾਰ ਬੱਚਿਆਂ ਨੂੰ ਲੱਗੀਆਂ ਸੱਟਾਂ, ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। Khabar Jo Mudda Bane ਚ ਅੱਜ ਤੁਹਾਨੂੰ ਦਿਖਾਵਾਂਗੇ ਕਿ amritsar ਦੇ ਸਪਾ ਸੈਂਟਰ ਦੇ ਵਿੱਚ ਥਾਈ ਲੜਕੀ ਲੜਕੀਆਂ ਨੇ ਛੱਤ ਤੋਂ ਕਿਉਂ ਛਾਲ ਮਾਰੀ। ਨਾਲ ਹੀ ਦੱਸਾਂਗੇ ਸਕੂਲ 'ਚ ਇੱਕ ਮਹਿਲਾ ਟੀਚਰ ਤੇ ਪਤੀ ਨੇ ਕਿਉਂ ਕੀਤਾ ਜਾਨਲੇਵਾ ਹਮਲਾ ਤੇ ਜਾਣਾਂਗੇ ਮੰਡੀ 'ਚ ਗੋਬਿੰਦਗੜ੍ਹ 'ਚ ਵਾਇਰਲ ਵੀਡੀਓ ਦਾ ਸੱਚ। Amritsar ਦੇ ਵਿੱਚ ਪੁਲਿਸ ਨੇ ਸਪਾ ਸੈਂਟਰ ਦੀ ਆੜ ਹੇਠ ਦੇਹ ਵਪਾਰ ਦਾ ਧੰਦਾ ਹੋਣ ਦੀ ਸ਼ਿਕਾਇਤ ਤੇ ਇੱਕ ਨਿੱਜੀ ਹੋਟਲ 'ਚ ਰੇਡ ਕੀਤੀ ਸੀ। ਰੇਡ ਦੌਰਾਨ ਥਾਈਲੈਂਡ ਦੀਆਂ ਦੋ ਲੜਕੀਆਂ ਨੇ ਹੋਟਲ ਦੀ ਛੱਤ ਤੋਂ ਛਲਾਂਗ ਲਗਾ ਦਿੱਤੀ। ਦੋਨਾਂ ਨੂੰ ਕਾਫੀ ਸੱਟਾਂ ਲੱਗੀਆਂ ਤੇ ਹੋਟਲ 'ਚ ਇਸ ਮੌਕੇ ਕਾਫੀ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ।
Amritsar ਬੱਸ ਸਟੈਂਡ ਦੇ ਨਜ਼ਦੀਕ ਇੱਕ ਨਿੱਜੀ ਹੋਟਲ 'ਚ ਹਾਈ ਵੋਲਟੇਜ ਡਰਾਮਾ ਹੋਇਆ। ਦਰਅਸਲ ਪੁਲਿਸ ਨੂੰ ਹੋਟਲ 'ਚ ਸਪਾ ਸੈਂਟਰ ਦੀ ਆੜ 'ਚ ਵਿਦੇਸ਼ੀ ਕੁੜੀਆਂ ਬੁਲਾ ਕੇ ਦੇਹ ਵਪਾਰ ਦਾ ਗੋਰਖ ਧੰਦਾ ਚਲਾਉਣ ਦੀ ਖਬਰ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹੋਟਲ 'ਚ ਰੇਡ ਕੀਤੀ। ਪੁਲਿਸ ਦੀ ਰੇਡ ਤੋਂ ਬਾਅਦ ਹੋਟਲ 'ਚ ਹੜਕੰਪ ਮਚ ਗਿਆ ਤੇ ਥਾਈਲੈਂਡ ਦੀਆਂ ਦੋ ਕੁੜੀਆਂ ਨੇ ਹੋਟਲ ਦੀ ਛੱਤ ਤੋਂ ਛਾਲ ਮਾਰ ਦਿੱਤੀ। ਦੋਨਾਂ ਨੂੰ ਕਾਫੀ ਸੱਟਾਂ ਵੀ ਲੱਗੀਆਂ। ਇਲਜ਼ਾਮ ਲੱਗ ਰਹੇ ਨੇ ਕਿ ਇਸ ਤੋਂ ਬਾਅਦ ਪੁਲਿਸ ਦੀ ਟੀਮ ਘਬਰਾ ਕੇ ਮੌਕੇ ਤੋਂ ਫਰਾਰ ਹੋ ਗਈ, ਪਰ ਕੁਝ ਦੇਰ ਬਾਅਦ ਪੁਲਿਸ ਫਿਰ ਪਹੁੰਚੀ ਤੇ ਦੋਵਾਂ ਕੁੜੀਆਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ।
ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾਹ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ, ਜਿਸ ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਪੰਜ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਮੋਰਲ ਟ੍ਰੈਫਿਕ ਐਕਟ, ਚੌਦਾਂ ਫੋਰਨ ਐਕਟ, ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ।
ਜੀ। ਜੀ। ਜੀ।
ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤਾਂ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ। ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ।
ਜੀ,
ਤੇ ਜੋ ਸਾਨੂੰ ਮੁੜ ਕੇ ਅਸੀਂ ਰਿਸਰਚ ਕਰ ਰਹੇ ਸੀ ਰੂਮ ਤੇ, ਸਾਨੂੰ ਉੱਥੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ। ਪਰਸੈਪਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਉਹ ਨੇ ਜੀ ਸਾਡੇ ਕੋਲ, ਬਾਕੀ ਅਸੀਂ ਕਰ ਰਹੇ ਹਾਂ ਜੀ।
ਜੀ। ਤੇ ਜਿਹੜੇ ਜਿਹੜੇ ਇਹਨਾਂ ਦੇ ਮੋਟਰਸਾਈਕਲ ਜਿਹੜੇ ਗੱਡੀਆਂ
ਤਾਂ ਸਰ, ਕਿਹੜੀਆਂ ਗੱਡੀਆਂ ਤੇ ਆਏ ਸੀ ਜੀ ਇਹ?
ਉਹ ਅਜੇ ਸਾਰਾ ਤਫਤੀਸ਼ ਦਾ ਪਾਰਟ ਹੈ, ਦੇਖਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਲਵਾਰਸ ਨੇ ਜਾਂ ਕਿਹਦੇ ਨਾਮ ਤੇ ਨੇ, ਅਜੇ ਤਫਤੀਸ਼ ਕਰ ਰਹੇ ਹਾਂ।
ਲੱਗੀਆਂ ਬਾਹਰ ਜੀ, ਨਹੀਂ ਉਹ ਲੈ ਕੇ ਜਾਓਗੇ ਤੁਸੀਂ?
ਪਤਾ ਕੀਤਾ ਜਾਏਗਾ ਜੀ?
ਬਿਲਕੁਲ ਜੀ, ਜਿਹੜੀ ਚੀਜ਼ ਸ਼ੱਕੀ ਹੋਏਗੀ, ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੋੜੀਂਦੀ ਹੋਏਗੀ, ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ।
ਪੁਲਿਸ ਤੇ ਇਲਜ਼ਾਮ ਨੇ ਕਿ ਪੁਲਿਸ ਨੇ ਹੋਟਲ 'ਚ ਲੱਗੇ ਹੋਏ ਸੀਸੀਟੀਵੀ ਕੈਮਰੇ ਤੇ ਡੀਵੀਆਰ ਆਪਣੇ ਕਬਜ਼ੇ 'ਚ ਲੈ ਲਿਆ ਤਾਂ ਜੋ ਸਬੂਤ ਮਿਟਾਏ ਜਾ ਸਕਣ, ਕਿਉਂਕਿ ਪੁਲਿਸ ਤੇ ਮੌਕੇ ਤੇ ਮੌਜੂਦ ਮੁੰਡਿਆਂ ਦੇ ਨਾਲ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਲੱਗੇ ਨੇ। ਇਹਨਾਂ ਇਲਜ਼ਾਮਾਂ ਬਾਰੇ ਪੁੱਛੇ ਸਵਾਲਾਂ ਤੋਂ ਪੁਲਿਸ ਅਧਿਕਾਰੀ ਵੀ ਬਚਦੇ ਹੋਏ ਨਜ਼ਰ ਆਏ ਨੇ।
ਜਿਹੜੇ ਤੁਹਾਡੇ ਸਾਹਮਣੇ ਕੈਮਰੇ ਲਾਏ ਗਏ, ਕਿਉਂ ਲਾ ਰਹੇ ਨੇ ਹੋਟਲ ਦੇ ਕੈਮਰੇ?
ਕਿਹਨੇ ਲਾਏ ਕੈਮਰੇ?
ਉੱਥੇ ਹੁਣੇ ਸਾਡੇ ਕੋਲ ਵੀਡੀਓ ਹੈ ਜਿਹ 'ਚ ਕੈਮਰੇ ਤੁ-
ਜੇ ਤੁਹਾਡੇ ਕੋਲ ਵੀਡੀਓ ਤਾਂ ਦਿਖਾ ਦਿਓ, ਮੈਂ ਤਾਂ ਆਪਾਂ ਤਾਂ ਲਾਏ ਨਹੀਂ ਕੈਮਰੇ।
ਅੱਛਾ, ਮੁਲਾਜ਼ਮ ਨੇ ਮੁਲਾਜ਼ਮਾਂ ਨੇ
ਅਸੀਂ
ਪੁਲਿਸ ਦੇ ਵੱਲੋਂ
ਨਹੀਂ ਲਾਏ ਕੈਮਰੇ
ਸਾਡੇ ਮੈਂ ਤਾਂ ਹੈਂ
ਪੁਲਿਸ ਦੇ ਵੱਲੋਂ ਅੰਦਰ ਹੀ ਕੁੱਟਮਾਰ ਕੀਤੀ ਜਾ ਰਹੀ ਹੈ ਜੀ। ਇੱਥੇ ਇੱਥੇ ਨੌਜਵਾਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਅੰਦਰ ਹੋਟਲ ਦੇ।
ਇੱਥੇ ਤਾਂ ਨੌਜਵਾਨ ਕੋਈ ਹੈ ਹੀ ਨਹੀਂ।
ਤੁਹਾਡੇ ਤੁਹਾਡੇ ਮੁਲਾਜ਼ਮ ਹੀ ਆ ਜੀ ਜਿਹੜੇ ਕੁੱਟਦੇ ਪਏ ਨੇ।
ਮੈਂ ਕਿਹਾ ਇੱਥੇ ਨੌਜਵਾਨ ਕੋਈ ਦੱਸੋ ਹੈਗਾ ਕੋਈ ਇੱਥੇ?
ਉਹ ਹੁਣ ਤੇ ਤੁਸੀਂ ਭੇਜ ਤੇ ਸਾਰੇ, ਕੋਈ ਗੱਲ ਨਹੀਂ, ਆਪਣੇ ਕੋਲ ਵੀਡੀਓ ਹੈਗੀ ਸਾਰੀ।
ਇੱਥੇ ਤੇ ਨਹੀਂ ਗਏ, ਉੱਪਰ ਹੈਗੇ ਸਾਰੇ। ਸਾਡੇ ਕੋਲ ਵੀਡੀਓ ਹੈਗੀ।
ਪਰ ਸਭ ਮੇਰੀ
ਇੱਥੇ ਸਪਾ ਸੈਂਟਰ ਚੱਲਦਾ।
ਮੈਂ ਕਿਹਾ ਸਭ ਮੈਨੂੰ ਕੋਈ ਜਾਣਕਾਰੀ ਨਹੀਂ, ਮੈਂ ਤਾਂ ਬਾਹਰੋਂ ਆਇਆ।
ਛੱਤ ਤੋਂ ਛਾਲ ਮਾਰਨ ਵਾਲੀਆਂ ਦੋਵੇਂ ਵਿਦੇਸ਼ੀ ਕੁੜੀਆਂ ਦੀ ਹਾਲਤ ਗੰਭੀਰ ਹੈ। ਉਧਰ ਪੁਲਿਸ ਮਾਮਲਾ ਦਰਜ ਕਰਕੇ ਦੇਹ ਵਪਾਰ 'ਚ ਸ਼ਾਮਲ ਮੁਲਜ਼ਮਾਂ ਦੇ ਖਿਲਾਫ ਜਾਂਚ ਕਰ ਰਹੀ ਹੈ। news eighteen ਲਈ amritsar ਤੋਂ ਅਮਿਤ ਸ਼ਰਮਾ ਦੀ ਰਿਪੋਰਟ।
ਤੇ ਖਬਰ ਪਠਾਨਕੋਟ ਤੋਂ, ਜਿੱਥੇ ਸਕੂਲ 'ਚ ਇੱਕ ਮਹਿਲਾ ਅਧਿਆਪਕ ਨੂੰ ਪੈਟਰੋਲ ਪਾ ਕੇ ਸਾੜਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ। ਮਹਿਲਾ ਦੇ ਪਤੀ ਨੇ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਤੇ ਫਿਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਦੋਨਾਂ 'ਚ ਵਿਵਾਦ ਚੱਲ ਰਿਹਾ ਸੀ।
ਪਠਾਨਕੋਟ ਦੇ ਹਲਕਾ ਭੂਆ 'ਚ ਪੈਂਦੇ ਪਿੰਡ ਗਤੂਰਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ 'ਚ ਮੰਗਲਵਾਰ ਨੂੰ ਉਸ ਵੇਲੇ ਭਗਦੜ ਮਚ ਗਈ ਜਦੋਂ ਇੱਕ ਸ਼ਖਸ ਨੇ ਸਕੂਲ ਦੀ ਮਹਿਲਾ ਟੀਚਰ ਤੇ ਪੈਟਰੋਲ ਪਾ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਮੁਲਜ਼ਮ ਮਹਿਲਾ ਦਾ ਪਤੀ ਦੱਸਿਆ ਜਾ ਰਿਹਾ ਹੈ। ਪਤੀ ਪਤਨੀ 'ਚ ਪਿਛਲੇ ਚਾਰ ਪੰਜ ਸਾਲ ਤੋਂ ਵਿਵਾਦ ਚੱਲ ਰਿਹਾ ਹੈ। ਮਾਮਲਾ ਕੋਰਟ 'ਚ ਹੈ। ਮੁਲਜ਼ਮ ਨੇ ਬੱਚਿਆਂ ਸਾਹਮਣੇ ਮਹਿਲਾ ਦੇ ਨਾਲ ਕੁੱਟਮਾਰ ਵੀ ਕੀਤੀ। ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਮਹਿਲਾ ਦੀ ਜਾਨ ਬਚਾਈ ਹੈ।
ਜਿਹੜੇ ਹਸਬੈਂਡ ਆ ਜਿਨ੍ਹਾਂ ਨਾਲ ਮੇਰਾ ਡਿਸਪਿਊਟ ਚਾਰ ਪੰਜ ਸਾਲ ਤੋਂ ਚੱਲਦਾ ਪਿਆ, ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ ਤੇ ਉਹਨਾਂ ਨੇ ਦੇਖਿਆ ਕਿ ਅ, ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ, ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ, ਪਿੱਛੇ ਹੋ ਕੇ ਕਰਦੇ ਹੋ। ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ, ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ, ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ।
ਸਕੂਲ 'ਚ ਪਹੁੰਚਿਆ, ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ, ਜਿਹੜੀ ਖਾਣਾ ਬਣਾਉਣ ਵਾਲੀ, ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ। ਕੁੜੀ ਦੇ ਕਾਫੀ ਸੱਟਾਂ ਲੱਗੀਆਂ, ਸਿਰ 'ਚ ਸੱਟ ਲੱਗੀ ਦੀ ਹੈ, ਬਾਂਹ 'ਚ ਸੱਟ ਲੱਗੀ ਦੀ ਹੈ। ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਪਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਤੇ ਉਹ police ਉੱਥੇ ਆਈ ਦੀ ਮੌਕੇ ਦੀ, police ਮੌਕੇ ਨੂੰ ਉੱਥੇ ਲੈਟਰ ਵੀ ਬਰਾਮਦ ਕੀਤਾ, ਅਹ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ। ਸਕੂਲ ਦੇ ਵਿੱਚ ਡਸਟਬਿਨ ਖਿਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈਆਂ, ਸੀਸੀਟੀਵੀ ਕੈਮਰਾ, ਉਹਦੇ ਨਾਲ ਵੀ ਛੇੜਖਾਨੀ ਕੀਤੀ।
ਸ਼ਿਕਾਇਤ ਮਿਲਦੇ ਹੀ police ਦੀ ਟੀਮ ਵੀ ਮੌਕੇ ਤੇ ਪਹੁੰਚੀ।
ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ police ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ, ਉਹਨੂੰ ਅ, ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।
ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਚੱਲ ਰਿਹਾ ਹੈ। ਉੱਥੇ ਹੀ police ਸ਼ਿਕਾਇਤ ਤੋਂ ਬਾਅਦ ਜਾਂਚ ਜੁਟ ਗਈ ਹੈ। ਪਠਾਨਕੋਟ ਤੋਂ ਸੁਖਜਿੰਦਰ ਕੁਮਾਰ, news eighteen Punjab.
ਤੇ ਨੰਗਲ ਡੈਮ ਦੇ ਕੋਲੇ ਸਤਲੁਜ ਨਦੀ 'ਚ ਇੱਕ ਬੱਚੀ ਵਹਿ ਗਈ। ਬੱਚੀ ਨੂੰ ਲੱਭਣ ਦੇ ਲਈ ਗੋਤਾਖੋਰਾਂ ਦੀ ਟੀਮ ਲੱਗੀ ਹੋਈ ਹੈ, ਪਰ ਹਲੇ ਤੱਕ ਬੱਚੀ ਦਾ ਕੋਈ ਪਤਾ ਨਹੀਂ ਚੱਲਿਆ। ਕਿਸ ਤਰੀਕੇ ਨਾਲ ਇਹ ਘਟਨਾ ਵਾਪਰੀ, ਇਸ ਰਿਪੋਰਟ 'ਚ ਦਿਖਾਉਂਦੇ ਹਾਂ।
ਸਤਲੁਜ ਨਦੀ 'ਚ ਬੱਚੀ ਦੇ ਰੁੜ ਜਾਣ ਤੋਂ ਬਾਅਦ ਹੀ ਗੋਤਾਖੋਰਾਂ ਦੀਆਂ ਟੀਮਾਂ ਬੱਚੀ ਦੀ ਤਲਾਸ਼ 'ਚ ਜੁਟੀਆਂ ਹੋਈਆਂ ਨੇ, ਪਰ ਉਹਨਾਂ ਨੂੰ ਹਾਲੇ ਤੱਕ ਬੱਚੀ ਨੂੰ ਲੱਭਣ 'ਚ ਸਫਲਤਾ ਨਹੀਂ ਮਿਲੀ ਹੈ। ਮਾਮਲਾ ਮੰਗਲਵਾਰ ਦੇਰ ਸ਼ਾਮ ਦਾ ਹੈ। ਬੱਚੀ ਦੇ ਮਾਤਾ-ਪਿਤਾ ਆਪਣੀਆਂ ਦੋ ਬੇਟੀਆਂ ਦੇ ਨਾਲ ਸਤਲੁਜ ਨਦੀ ਦੇ ਕੰਢੇ ਤੇ ਬਣੇ ਬਾਬਾ ਮੰਦਿਰ 'ਚ ਗਏ, ਜਿੱਥੇ ਮੱਥਾ ਟੇਕਣ ਤੋਂ ਬਾਅਦ ਪਤੀ ਪਤਨੀ ਆਪਣੀਆਂ ਦੋਨਾਂ ਬੇਟੀਆਂ ਦੇ ਨਾਲ ਸਤਲੁਜ ਵਿੱਚ ਨਹਾਉਣ ਲੱਗੇ। ਇਸੇ ਦੌਰਾਨ ਮਾਂ ਦਾ ਪੈਰ ਫਿਸਲਿਆ ਅਤੇ ਡੇਢ ਸਾਲ ਦੀ ਬੱਚੀ ਮਾਂ ਦੇ ਹੱਥੋਂ ਛੁੱਟ ਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਈ। ਬੱਚੀ ਨੂੰ ਬਚਾਉਣ ਲਈ ਦੋਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਬੱਚੀ ਦਾ ਪਤਾ ਨਹੀਂ ਲੱਗਿਆ।
ਉਹ ਜਿੱਦਾਂ ਗਏ ਤੇ ਨਾ ਜੀ, ਅ, ਮੱਥਾ ਟੇਕਣ ਗਏ ਤੇ ਬਾਬਾ ਉਹਦੇ ਮੰਦਿਰ ਦੇ ਜੀ, ਉੱਥੇ ਥੱਲੇ ਫਿਰ ਇਸ਼ਨਾਨ ਕਰਨ ਵਾਸਤੇ ਚਲੇ ਗਏ ਜੀ। ਫਿਰ ਉਹ ਬੇਟੀ ਜਿੱਦਾਂ ਮਤਲਬ ਨਲਾਏ ਦੇ ਜੀ ਕਰਦੇ ਨੇ ਜੀ, ਉਹ ਫਿਰ ਬੇਟੀ ਉਹਦੇ ਹੱਥ ਵਿੱਚ ਤੇ ਫਿਸਲ ਗਈ। ਉਹ ਫਿਰ ਜਿੱਦਾਂ ਉਹਨੇ ਕੋਸ਼ਿਸ਼ ਵੀ ਕਰੀ ਵੀ ਉਹਨੂੰ ਅ, ਬਚਾਉਣ ਦੀ, ਪਰ ਉਹ ਫਿਰ ਉਹ ਫਿਸਲ ਗਈ, ਹੱਥ 'ਤੇ ਫਿਸਲ ਗਈ ਬੇਟੀ।
ਤੇ ਬੇਟੀ ਲੱਗੀ ਵਹਿਣ ਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਥਾ ਕਿ ਹੱਥ ਤੇ ਬੇਟੀ ਫਿਰ ਦੁਬਾਰਾ ਛੁੱਟ ਗਈ ਤੇ ਉਹ ਵੀ ਆਪਣੇ ਕਾਫੀ ਅੱਗੇ ਜਾ ਕੇ ਲੱਗੇ, ਉਹਨਾਂ ਨੇ ਵੀ ਆਪਣੀ ਜਾਨ ਬੜੇ ਜ਼ੋਰ ਨਾਲ ਬਚਾਈ।
ਬੱਚੇ ਨੂੰ ਲੱਭਣ ਲਈ ਪਰਿਵਾਰ ਨੇ ਗੋਤਾਖੋਰਾਂ ਨੂੰ ਵੀ ਬੁਲਾਇਆ, ਪਰ ਉਹਨਾਂ ਨੂੰ ਵੀ ਕੋਈ ਸਫਲਤਾ ਨਹੀਂ ਮਿਲੀ। ਬਾਅਦ ਵਿੱਚ ਪਰਿਵਾਰ ਨੇ ਨੰਗਲ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕਰਵਾਇਆ।
ਪੁਲਿਸ ਕੋਲ ਤਾਂ ਅਸੀਂ ਇਹੀ ਰਿਕੁਐਸਟ ਕਰਦੇ ਕਿ ਅਗਰ ਸਾਨੂੰ ਡੈੱਡ ਬੋਡੀ ਜਾਂ ਕੁਝ ਮਿਲ ਜਾਏ ਤਾਂ ਕਮ ਸੇ ਕਮ ਥੋੜ੍ਹੀ ਮਨ ਨੂੰ ਤਸੱਲੀ ਹੋ ਜਾਣੀ ਕਿ ਕਿ ਗੋਤਾਖੋਰ ਇਹ ਲਗਾਏ ਥੇ ਜੀ ਕਮਲ ਦੀ ਟੀਮ। ਕਮਲ ਤਾਂ ਖੁਦ ਕੋਰਟ ਕੋਰਟ ਗਿਆ ਥਾ।
ਸਾਡੇ ਵੱਲੋਂ ਵੀ ਜਿਹੜੀਆਂ ਦੂਜੀ ਟੀਮਾਂ ਤਿਆਰ ਕੀਤੀਆਂ, ਗੋਤਾਖੋਰ ਵਗੈਰਾ, ਉਹਨਾਂ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗ ਸਕਦਾ ਜੀ ਹੁਣ। ਬਾਕੀ ਇਹਨਾਂ ਦੀ ਜਿਹੜੀ ਰਪਟ ਦਰਜ ਕਰ ਲਈ ਅਸੀਂ ਤੇ ਲੜਕੀ ਦੀ ਭਾਲ ਜਾਰੀ ਹੈ, ਜਿੱਦਾਂ ਵੀ ਟਰੇਸ ਹੋਊਗੀ ਅਗਲੀ ਕਾਰਵਾਈ ਲਿਆਂਦੀ ਜਾਊਗੀ।
ਪੀੜਤ ਪਰਿਵਾਰ ਹਿਮਾਚਲ ਪ੍ਰਦੇਸ਼ ਦੇ ਨੈਣਾ ਦੇਵੀ ਤਹਿਸੀਲ ਦੇ ਪਲਸੇੜ ਪਿੰਡ ਦਾ ਰਹਿਣ ਵਾਲਾ ਹੈ। ਆਪਣੇ ਕੰਮ ਦੇ ਸਿਲਸਿਲੇ 'ਚ ਪਰਿਵਾਰ ਨੰਗਲ ਦੀ ਸ਼ਾਲਕ ਐਵਨਿਊ ਕਲੋਨੀ ਦੇ ਵਿੱਚ ਕਿਰਾਏ ਦੇ ਮਕਾਨ 'ਚ ਰਹਿ ਰਿਹਾ ਸੀ। ਅਚਾਨਕ ਹੋਏ ਹਾਦਸੇ ਤੋਂ ਬਾਅਦ ਪਰਿਵਾਰ ਨੂੰ ਵੱਡਾ ਝਟਕਾ ਲੱਗਿਆ ਤੇ ਪਰਿਵਾਰ ਦੇ ਲੋਕ ਸਦਮੇ 'ਚ ਨੇ। ਨੰਗਲ ਤੋਂ ਰਾਜਕੁਮਾਰ ਦੀ ਰਿਪੋਰਟ, news eighteen Punjab.
ਤੇ ਜ਼ੀਰਕਪੁਰ 'ਚ ਥਾਣੇ ਤੋਂ ਮਹਿਜ਼ ਸੌ ਮੀਟਰ ਦੀ ਦੂਰੀ ਤੇ ਤਿੰਨ ਜਗ੍ਹਾ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਉੱਥੇ ਹੀ ਰੋਪੜ ਦੇ ਵਿੱਚ ਜੁਐਲਰੀ ਸ਼ਾਪ ਦਾ ਸ਼ੀਸ਼ਾ ਤੋੜ ਕੇ ਚੋਰ ਲੱਖਾਂ ਦੇ ਗਹਿਣੇ ਲੈ ਗਏ। ਦੋਵੇਂ ਘਟਨਾਵਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ।
ਮੋਹਾਲੀ ਜ਼ਿਲ੍ਹੇ ਦੇ ਜ਼ੀਰਕਪੁਰ ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਚੋਰ ਥਾਣੇ ਤੋਂ ਮਹਿਜ਼ ਸੌ ਮੀਟਰ ਦੇ ਅੰਦਰ ਹੀ ਤਿੰਨ ਥਾਵਾਂ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਚੋਰਾਂ ਨੇ ਸ਼ਿਵ ਮੰਦਰ ਗੋਗਾਮੇੜੀ, ਗਊਸ਼ਾਲਾ ਤੇ ਸ਼ਮਸ਼ਾਨ ਘਾਟ ਨੂੰ ਨਿਸ਼ਾਨਾ ਬਣਾਇਆ। ਮੰਦਰ ਦੇ ਪੁਜਾਰੀ ਨੇ ਪੁਲਿਸ ਨੂੰ ਚੋਰੀ ਦੀ ਸ਼ਿਕਾਇਤ ਦਿੱਤੀ ਅਤੇ ਪੁਲਿਸ ਦੇ ਰਵੱਈਏ ਤੇ ਵੀ ਸਵਾਲ ਖੜੇ ਕੀਤੇ।
और सर साथ में हमारा जो है मंदिर का जो बड़ा गेट है, मेन गेट है, ये बैक साइड से डंप की तरफ भी जाता है। तो यहाँ पे एक तो कोई भी स्ट्रीट लाइट जो है रात को जलती नहीं है, प्लस यहाँ पे ग्यारह ग्यारह साढ़े ग्यारह ग्यारह बजे तक नशा करने वाले लोग हैं जो बैठे रहते हैं सड़क पे। हमने दो तीन बार पुलिस के नोटिस में भी लाए कि सर आप इनको देखिए, क्योंकि मंदिर का रास्ता है, लड़कियों ने भी जाना है, बंदों ने भी आना है, तो कोई भी दुर्घटना हो सकती है। आजकल आपको पता है कि लूट लूटपाट कितनी हो रही है। तो उसके बावजूद भी कोई एक्शन इनके खिलाफ लिया नहीं गया, जबकि सभी को पता है कि इस एरिया में सबसे ज़्यादा चोरियां इस हफ्ते के अंदर हुई हैं। उसके बावजूद भी पी सी आर एक बार भी राउंड नहीं मारती इस एरिया में।
ਉਧਰ ਰੋਪੜ ਦੇ ਵਿੱਚ ਚੋਰਾਂ ਨੇ ਰਾਤ ਨੂੰ ਇੱਕ ਜੁਐਲਰੀ ਦੀ ਸ਼ਾਪ ਦਾ ਸ਼ੀਸ਼ਾ ਤੋੜ ਕੇ ਲੱਖਾਂ ਰੁਪਏ ਦੇ ਗਹਿਣਿਆਂ ਤੇ ਹੱਥ ਸਾਫ਼ ਕਰ ਲਿਆ। ਚੋਰੀ ਦੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਦੁਕਾਨਦਾਰ ਨੂੰ ਚੋਰੀ ਦੀ ਵਾਰਦਾਤ ਦਾ ਸਵੇਰੇ ਪਤਾ ਚੱਲਿਆ।
ਸੀਗੇ ਜੀ, ਸਾਨੂੰ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਤੇ ਕੀ ਮਿਲਿਆ ਆ ਕੇ ਇੱਥੇ, ਚੈੱਕ ਕੀ ਕੀਤਾ?
ਆ ਕੇ ਦੇਖਿਆ ਜੀ, ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਢਾਈ ਜਾਂ ਤਿੰਨ ਲੱਖ ਦੇ ਵਿੱਚ ਹੋਇਆ ਜੀ।
ਕਿੰਨੇ ਬੰਦੇ ਸੀ ਚੋਰ?
ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ ਪੰਜ ਜਾਂ ਛੇ ਬੰਦੇ ਸੀਗੇ।
ਆਇਆ ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਹਾਂਜੀ, ਆਏ ਆ ਜੀ।
ਜ਼ੀਰਕਪੁਰ ਤੇ ਰੋਪੜ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦੱਸਦੀਆਂ ਨੇ ਕਿ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ ਅਤੇ ਪੁਲਿਸ ਦਾ ਤੰਤਰ ਸਵਾਲਾਂ ਦੇ ਘੇਰੇ ਵਿੱਚ ਹੈ। Bureau report, news eighteen.
ਤੇ ਹੁਣ ਇੱਕ ਅਪੀਲ, ਪਟਿਆਲਾ 'ਚ ਇੱਕ ਬੱਚਾ ਜੋ ਸਪਾਈਨਲ ਮਸਕੂਲਰ ਐਟਰੋਫੀ ਯਾਨੀ ਐਸਐਮਏ ਟਾਈਪ ਵਨ ਨਾਲ ਪੀੜਿਤ ਹੈ। ਪਹਿਲਾਂ ਵੀ ਇੱਕ ਬੱਚੀ ਬਾਰੇ ਅਸੀਂ ਰਿਪੋਰਟ ਦਿਖਾਈ ਸੀ। ਉਸ ਬੱਚੀ ਦੇ ਪਰਿਵਾਰ ਵੱਲੋਂ ਇਲਾਜ ਦੀ ਗੁਹਾਰ ਲਾਈ ਗਈ ਸੀ ਕਿਉਂਕਿ ਟੀਕਾ ਜਿਹੜਾ ਅਮਰੀਕਾ ਤੋਂ ਆਣਾ ਹੈ ਔਰ ਲੱਗਣਾ ਹੈ ਉਹ ਸਤਾਰਾਂ ਕਰੋੜ ਰੁਪਏ ਦਾ ਹੈ। ਤੇ ਹੁਣ ਪਟਿਆਲਾ ਦਾ ਇਹ ਬੱਚਾ, ਇਸ ਨੂੰ ਵੀ ਇਲਾਜ ਦੀ ਜ਼ਰੂਰਤ ਹੈ। ਇਲਾਜ ਕਾਫੀ ਮਹਿੰਗਾ ਹੈ ਤੇ ਮਾਪਿਓ ਦੇ ਕੋਲ ਇਲਾਜ ਦੇ ਲਈ ਪੈਸੇ ਨਹੀਂ।
ਮਾਂ ਦੀ ਗੋਦ 'ਚ ਦਸ ਮਹੀਨੇ ਦਾ ਬੱਚਾ, ਪਿਤਾ ਦੀ ਗੋਦ 'ਚ ਬੱਚੇ ਦੀ ਤਸਵੀਰ, ਪਤੀ ਪਤਨੀ ਦੋਨੋਂ ਲਗਾ ਰਹੇ ਨੇ ਮਦਦ ਦੀ ਗੁਹਾਰ। ਦਸ ਮਹੀਨੇ ਦਾ ਬੱਚਾ ਰਿਦਮਵੀਰ ਸਿੰਘ ਇੱਕ ਦੁਰਲੱਭ ਬਿਮਾਰੀ ਨਾਲ ਪੀੜਤ ਹੈ, ਜਿਸ ਦੇ ਇਲਾਜ ਲਈ ਇਸ ਜੋੜੇ ਨੂੰ ਸੋਲਾਂ ਕਰੋੜ ਰੁਪਏ ਦੀ ਜ਼ਰੂਰਤ ਹੈ, ਕਿਉਂਕਿ ਬੱਚੇ ਦੇ ਇਲਾਜ ਲਈ ਜਿਸ ਇੰਜੈਕਸ਼ਨ ਦੀ ਜ਼ਰੂਰਤ ਹੈ ਉਸ ਦੀ ਕੀਮਤ ਸੋਲਾਂ ਕਰੋੜ ਰੁਪਏ ਹੈ ਤੇ ਜੋ ਕਿ ਅਮਰੀਕਾ ਤੋਂ ਆਣਾ ਹੈ।
ਸਰ, ਸਾਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਟਰੀਟਮੈਂਟ ਕਰਾਇਆ ਸੀਗਾ। ਉਹਦੇ ਵਿੱਚ ਇਹਦੀ ਰਿਪੋਰਟ ਪੋਜ਼ੀਟਿਵ ਆਈ ਸੀਗੀ S M A one type, ਅਤੇ ਉਹਦੇ ਵਿੱਚ ਸਰ ਡਾਕਟਰਾਂ ਦਾ ਇਹੀ ਕਹਿਣਾ ਸੀਗਾ ਕਿ ਸੋਲਾਂ ਕਰੋੜ ਦਾ ਇੰਜੈਕਸ਼ਨ ਆ, ਜੋ ਕਿ ਇੰਡੀਆ ਦੇ ਵਿੱਚ ਇਹਦਾ ਟਰੀਟਮੈਂਟ ਨਹੀਂ ਹੈਗਾ ਅਤੇ ਯੂ ਐਸ ਏ ਅਮਰੀਕਾ ਦੇ ਵਿੱਚੋਂ ਹੀ ਆਏਗਾ ਸਰ ਇਹ ਵਾਲਾ ਇੰਜੈਕਸ਼ਨ ਜੋ ਵੀ ਹੈ।
ਮੈਂ ਤੁਹਾਡੇ ਚੈਨਲ ਰਾਹੀਂ ਸਭ ਨੂੰ ਬੇਨਤੀ ਕਰਦਾ, ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਵੀ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਮੇਰੀ ਹੈਲਪ ਕਰੋ, ਮੇਰੇ ਬੇਟੇ ਦੀ ਜ਼ਿੰਦਗੀ ਬਚਾਓ। ਅਸੀਂ ਇਸ ਨਾਲ ਬ- ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਾਂ।
ਰਿਦਮਵੀਰ ਸਿੰਘ ਦੇ ਵੱਡੇ ਭਰਾ ਮਨਵੀਰ ਸਿੰਘ ਨੂੰ ਵੀ ਇਹੀ ਬਿਮਾਰੀ ਸੀ, ਪਰ ਉਸ ਵਕਤ ਬਿਮਾਰੀ ਦੀ ਪਹਿਚਾਣ ਨਹੀਂ ਹੋ ਪਾਈ ਅਤੇ ਬੱਚਾ ਇਸ ਦੁਨੀਆ ਤੋਂ ਵਿਦਾ ਹੋ ਗਿਆ। ਪਰ ਮਾਂ-ਬਾਪ ਹੁਣ ਰਿਦਮਵੀਰ ਨੂੰ ਖੋਣਾ ਨਹੀਂ ਚਾਹੁੰਦੇ।
ਅਤੇ ਸਰ ਮਤਲਬ ਮੇਰਾ ਪਹਿਲਾ ਬੇਟਾ ਸੀਗਾ, ਡੇਢ ਸਾਲ ਦਾ ਸੀਗਾ ਸਰ, ਅਤੇ ਉਹਦੀ ਵੀ ਸੇਮ ਪ੍ਰੋਬਲਮ ਸੀਗੀ S M one type sir, ਅਤੇ ਉਹਦੇ ਵਿੱਚ ਸਾਨੂੰ ਉਹਦੇ ਬਾਰੇ ਲੇਟ ਪਤਾ ਲੱਗਿਆ ਸੀ ਅਤੇ ਮੇਰਾ ਬੇਟਾ ਡੇਢ ਸਾਲ ਦਾ, ਉਹਦੀ ਡੈਥ ਹੋ ਗਈ ਸੀਗੀ ਸਰ। ਉਹਦਾ ਪੀ ਜੀ ਆਈ ਇੱਥੇ ਰਜਿੰਦਰਾ ਹੋਸਪਿਟਲ ਦੇ ਵਿੱਚ ਸਰ ਉਹਦਾ ਮਤਲਬ ਕਿ ਆਕਸੀਜਨ ਘਟਣ ਦੇ ਨਾਲ ਉਹਦੀ ਡੈਥ ਹੋ ਗਈ ਸੀ ਸਰ।
ਮੇਰਾ ਅਕਾਊਂਟ ਨੰਬਰ ਹੈਗਾ ਜੀ four eight double seven Zero six nine double zero double zero three two four eight. ਇਹਦਾ I F S C code ਹੈਗਾ P U N B zero zero three seven nine double zero. ਇਹ Punjab ਨੈਸ਼ਨਲ ਬੈਂਕ ਪਟਿਆਲਾ ਦਾ ਖਾਤਾ ਹੈ ਜੀ।
ਦਸ ਮਹੀਨੇ ਦਾ ਰਿਦਮਵੀਰ ਸਿੰਘ ਮਾਨਸਿਕ ਰੂਪ ਨਾਲ ਬਿਲਕੁਲ ਤੰਦਰੁਸਤ ਹੈ, ਪਰ ਉਹ ਆਪਣੇ ਹੱਥ, ਪੈਰ ਤੇ ਸਿਰ ਨਹੀਂ ਹਿਲਾ ਸਕਦਾ। ਉਮਰ ਦੇ ਨਾਲ ਉਸ ਦੀ ਇਹ ਬਿਮਾਰੀ ਵੀ ਵੱਧਦੀ ਜਾ ਰਹੀ ਹੈ। ਫਿਲਹਾਲ ਉਸ ਦਾ ਇਲਾਜ ਚੰਡੀਗੜ੍ਹ ਦੇ ਪੀਜੀਆਈ 'ਚ ਚੱਲ ਰਿਹਾ ਹੈ, ਪਰ ਇਸ ਬਿਮਾਰੀ ਤੋਂ ਤਾਂ ਹੀ ਛੁਟਕਾਰਾ ਮਿਲ ਸਕਦਾ ਹੈ ਜੇ ਉਸ ਦੇ ਸੋਲਾਂ ਕਰੋੜ ਦਾ ਇੰਜੈਕਸ਼ਨ ਲੱਗੇਗਾ। ਜਿਸ ਬਿਮਾਰੀ ਦੇ ਚਲਦੇ ਰਿਦਮਵੀਰ ਸਿੰਘ ਦੀ ਇਹ ਹਾਲਤ ਹੋਈ ਹੈ, ਉਸ ਦਾ ਨਾਮ ਸਪਾਈਨਲ ਮਸਕੂਲਰ ਐਟਰੋਫੀ ਯਾਨੀ ਐਸ ਐਮ ਏ ਹੈ। ਇਹ ਇੱਕ ਜੈਨੇਟਿਕ ਬਿਮਾਰੀ ਹੈ। ਇਸ ਨਾਲ ਵਿਸ਼ੇਸ਼ ਪ੍ਰਕਾਰ ਦੀ ਇੱਕ ਨਾੜ ਨਸ਼ਟ ਹੋ ਜਾਂਦੀ ਹੈ। ਇਸ ਨਾਲ ਮਾਸਪੇਸ਼ੀ ਕਮਜ਼ੋਰ ਹੋ ਜਾਂਦੀ ਹੈ। ਇਹ ਬਿਮਾਰੀ ਅਕਸਰ ਬੱਚਿਆਂ 'ਚ ਹੁੰਦੀ ਹੈ। ਉਮਰ ਦੇ ਨਾਲ-ਨਾਲ ਲਗਾਤਾਰ ਵੱਧਦੀ ਜਾਂਦੀ ਹੈ। ਰੋਗੀ ਆਮ ਹਰਕਤਾਂ ਵੀ ਨਹੀਂ ਕਰ ਪਾਉਂਦਾ। ਇਹ ਇੱਕ ਦੁਰਲੱਭ ਬਿਮਾਰੀ ਹੈ। ਰਿਦਮਵੀਰ ਸਿੰਘ ਸਭ ਤੋਂ ਖਤਰਨਾਕ ਪ੍ਰਕਾਰ ਯਾਨੀ ਐਸ ਐਮ ਏ ਟਾਈਪ ਇੱਕ ਨਾਲ ਗ੍ਰਸਤ ਹੈ। ਉਹ ਮਾਨਸਿਕ ਰੂਪ ਨਾਲ ਤੰਦਰੁਸਤ ਹੈ, ਪਰ ਸਰੀਰਕ ਰੂਪ ਨਾਲ ਕਮਜ਼ੋਰ ਹੈ। ਉਸ ਦੀ ਹਾਲਤ ਲਗਾਤਾਰ ਵਿਗੜ ਰਹੀ ਹੈ। ਅਜਿਹੇ 'ਚ ਰਿਦਮਵੀਰ ਸਿੰਘ ਦੇ ਮਾਤਾ-ਪਿਤਾ ਨੂੰ ਦਾਨਵੀਰ ਲੋਕਾਂ ਤੇ ਸੰਸਥਾਵਾਂ ਤੋਂ ਮਦਦ ਦੀ ਜ਼ਰੂਰਤ ਹੈ ਤਾਂ ਕਿ ਰਿਦਮਵੀਰ ਸਿੰਘ ਦਾ ਇਲਾਜ ਜਲਦ ਤੋਂ ਜਲਦ ਹੋ ਸਕੇ। news18 ਲਈ ਪਟਿਆਲਾ ਤੋਂ ਮਨੋਜ ਸ਼ਰਮਾ ਦੀ ਰਿਪੋਰਟ।
ਤੇ ਗੱਲ ਮੌਤ ਦੇ ਸਿਲਸਿਲੇ ਦੀ, ਤੇ ਉਹ ਵੀ ਨਸ਼ੇ ਨਾਲ। ਆਏ ਦਿਨ ਸ਼ਾਇਦ ਹੀ ਕੋਈ ਐਸਾ ਦਿਨ ਹੋਵੇ ਜਦੋਂ ਨਸ਼ੇ ਨਾਲ ਮੌਤ ਦੀ ਖਬਰ ਨਹੀਂ ਆਉਂਦੀ। ਹੁਣ ਖਬਰ ਆਈ ਹੈ ਸੰਗਰੂਰ ਦੇ ਭਵਾਨੀਗੜ੍ਹ ਤੋਂ, ਜਿੱਥੇ ਦੋ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਏ। ਓਵਰਡੋਜ਼ ਕਰਕੇ ਪੈਂਤੀ ਸਾਲ ਦੇ ਰਣਜੀਤ ਸਿੰਘ ਤੇ ਚੌਵੀ ਸਾਲ ਦੇ ਬਨੀ ਸਿੰਘ ਦੀ ਮੌਤ ਹੋ ਗਈ।
Punjab 'ਚ police ਪ੍ਰਸ਼ਾਸਨ ਨਸ਼ੇ ਦੇ ਖਿਲਾਫ ਸਪੈਸ਼ਲ ਆਪਰੇਸ਼ਨ ਚਲਾ ਰਹੀ ਹੈ। ਬਾਵਜੂਦ ਨਸ਼ੇ ਨਾਲ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ 'ਚ ਨਸ਼ੇ ਦੀ ਓਵਰਡੋਜ਼ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ। ਮਰਨ ਵਾਲਿਆਂ 'ਚ ਪੈਂਤੀ ਸਾਲ ਦਾ ਰਣਜੀਤ ਉਰਫ ਰਵੀ ਅਤੇ ਚੌਵੀ ਸਾਲ ਦਾ ਬਨੀ ਸਿੰਘ ਹੈ।
ਅਸੀਂ ਤਾਂ ਇਸ ਮਹੀਨੇ ਦੇ ਵਿੱਚ ਹੀ ਜ਼ਿ- ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਘੱਟ ਤੋਂ ਘੱਟ ਸੱਤ ਅੱਠ ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇਗੇ। ਅਹ ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਅਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਕਿਸੇ ਗਲਤ ਰਾਹ ਤੇ ਪੈਣਗੇ, ਤੇ ਅਚਾਨਕ ਹੀ ਬੱਚੇ ਇਸ ਪਾਸੇ ਤੁਰੀ ਜਾਂਦੇ ਨੇ ਤੇ ਇਹ ਆਪਣੀ ਜਵਾਨੀ ਜਿਹੜੀ ਆ Punjab ਦੀ ਖਤਮ ਹੋਈ ਜਾਂਦੀ ਹੈ।
ਅੱਜ ਘਟਨਾ ਇਹ ਵਾਪਰੀ, ਸਾਡੇ ਦੋ ਭਾਈ ਸੀਗੇ, ਇੱਕ ਵੱਡਾ ਸੀ, ਇੱਕ ਛੋਟਾ ਸੀਗਾ। ਉਹਨਾਂ ਦੀ ਅਚਾਨਕ ਓਵਰਡੋਜ਼ ਕਰਕੇ ਸਾਨੂੰ ਕਮਰੇ 'ਚ ਡੈੱਡ ਬੋਡੀ ਮਿਲੀ ਨਹੀਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਨੌਜਵਾਨੀ ਪੀੜ੍ਹੀ ਆ, ਉਹ ਨਸ਼ਿਆਂ ਦੇ ਵੱਲ ਜਾ ਰਹੀ ਹੈ?
ਬੇਰੁਜ਼ਗਾਰ ਬੱਚੇ ਕੀ ਕਰਨਗੇ ਜੀ? ਨਸ਼ਾ ਵੱਲ ਹੀ ਜਾਣਗੇ ਜੀ। ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਜਿਹੜੀ Punjab ਸਰਕਾਰ ਆਪਣੀ ਪੂਰੀ ਤਰ੍ਹਾਂ ਫੇਲ ਹੈ ਜੀ। ਦਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ। ਇਹਦੇ ਵੱਲ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇੰਨਾ ਕੋਈ ਹੈ ਨਹੀਂ ਧਿਆਨ।
ਪੁਲਿਸ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਦੀ ਗੱਲ ਕਰ ਰਹੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਰਾਮਪੁਰਾ ਰੋਡ ਭਵਾਨੀਗੜ੍ਹ ਵਿਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਅ, ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਅ, ਘਰ ਦੇ ਵਿੱਚ ਪਈਆਂ ਨੇ, ਜਿਹਦੇ ਤੇ ਮੌਕੇ ਤੇ ਜਾ- ਅ, ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਿਖਾਇਆ ਇਹਦੇ ਸੰਬੰਧੀ। ਜੋ ਵੀ ਵਾਰਸ ਬਿਆਨ ਦੇਣਗੇ, ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ।
ਨਸ਼ਾ Punjab ਦੀ ਜਵਾਨੀ ਨੂੰ ਖਾ ਰਿਹਾ ਹੈ। ਆਏ ਦਿਨ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਸਰਕਾਰ ਅਤੇ ਪ੍ਰਸ਼ਾਸਨ ਦੇ ਦਾਅਵਿਆਂ ਦੇ ਉਲਟ Punjab 'ਚ ਨਸ਼ਾ ਖਤਮ ਹੋਣ ਦੀ ਬਜਾਏ ਵਧਦਾ ਹੀ ਜਾ ਰਿਹਾ ਹੈ ਅਤੇ Punjab ਦਾ ਨੌਜਵਾਨ ਤੇਜ਼ੀ ਨਾਲ ਉਸ ਦੀ ਗ੍ਰਿਫਤ 'ਚ ਆ ਕੇ ਆਪਣੀ ਜ਼ਿੰਦਗੀ ਗਵਾ ਰਿਹਾ ਹੈ। News18 ਦੇ ਲਈ ਭਵਾਨੀਗੜ੍ਹ ਤੋਂ ਰਾਜੀਵ ਸ਼ਰਮਾ ਦੀ ਰਿਪੋਰਟ।
ਤੇ ਉਧਰ ਤਰਨਤਾਰਨ ਦੇ ਪਿੰਡ ਜੋੜ ਸਿੰਘ ਵਾਲਾ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਸੁਰਜੀਤ ਸਿੰਘ ਨਾਮ ਦੇ ਵਿਅਕਤੀ ਦੀ ਮੌਤ ਹੋ ਗਈ। ਪੁਲਿਸ ਨੇ ਮ੍ਰਿਤਕ ਦੀ ਉਸ ਦੀ ਡੈੱਡ ਬਾਡੀ ਦੇ ਕੋਲੋਂ ਇੱਕ ਸਿਰਿੰਜ ਬਰਾਮਦ ਕੀਤੀ ਹੈ। ਇਸ ਮਾਮਲੇ 'ਚ ਪੁਲਿਸ ਨੇ ਦੋ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਨ੍ਹਾਂ 'ਚੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਗ੍ਰਿਫਤਾਰ ਸ਼ਖਸ ਦਾ ਨਾਮ ਬਿੱਕਰ ਸਿੰਘ ਹੈ। ਉਸ ਪਾਸੋਂ ਪਾਸੋਂ ਕੁਝ ਸਿਰਿੰਜ ਬਰਾਮਦ ਹੋਈਆਂ ਨੇ। ਪੁਲਿਸ ਦੂਜੇ ਆਰੋਪੀ ਦੀ ਭਾਲ ਕਰ ਰਹੀ ਹੈ। ਨਵੇਂ ਕਾਨੂੰਨ ਬੀਐਨਐਸ ਦੀ ਧਾਰਾ ਇੱਕ ਸੌ ਪੰਜ ਦੇ ਤਹਿਤ ਦਵਾਈ ਵਿਕਰੇਤਾ ਨੂੰ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਪੁਲਿਸ ਨੇ ਡਰੱਗ ਵੇਚਣ ਵਾਲਿਆਂ ਦੀ ਜਾਣਕਾਰੀ ਦੇਣ ਵਾਲੇ ਦੀ ਪਛਾਣ ਗੁਪਤ ਰੱਖਣ ਦਾ ਵੀ ਭਰੋਸਾ ਦਿੱਤਾ ਹੈ।
ਜਿਹਨੇ ਸਵੇਰੇ ਟੀਕਾ ਲਾ ਲਿਆ, ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ। ਨਸ਼ਾ ਸਾਡੇ ਇੰਨਾ ਜ਼ਿਆਦਾ ਵਿਕਦਾ ਵਾ ਸਾਡੇ ਪਿੰਡ 'ਚ, ਪਹਿਲਾਂ ਨਹੀਂ, ਖਾਸ ਕਰਕੇ ਆ ਆਮ ਆਦਮੀ ਦੇ ਮੋਹਤਬਾਰ ਵੀ ਇੱਥੇ ਕੋਲ ਖੜੋਤੇ ਆ।
ਗੁਰਦੇਵ ਸਿੰਘ ਸਨ of Lakha Singh, ਜਿਹੜਾ ਇਹਦਾ ਕਜ਼ਨ ਆ, ਉਹਦੇ ਬਿਆਨ ਤੇ ਜਿਹੜਾ ਆ ਪਰਚਾ ਦਰਜ ਕੀਤਾ ਹੈ। ਇਹ ਪਰਚਾ ਜਿਹੜਾ ਬਿੱਕਰ ਸਿੰਘ ਸਨ of Veer Singh ਤੇ ਮਨਦੀਪ ਸਿੰਘ ਸਨ of ਟਹਿਲ ਸਿੰਘ ਵਾਸੀ ਜੌੜ ਸਿੰਘ ਵਾਲਾ ਦੇ ਖਿਲਾਫ, ਜੋ ਕਿ ਨਸ਼ੇ ਦੇ ਤਸਕਰ ਸਨ, ਇਹਨਾਂ ਦੇ ਖਿਲਾਫ ਹੀ ਦਰਜ ਕੀਤਾ ਹੈ। ਇਹਨਾਂ ਵਿੱਚੋਂ ਬਿੱਕਰ ਸਿੰਘ ਸਨ of Veer Singh ਜਿਹੜਾ ਹੈ, ਉਹਨੂੰ ਅਰੈਸਟ ਕਰ ਲਿਆ ਹੈ। ਉਹਦੇ ਕੋਲ ਕੁਝ ਸਿਰਿੰਜਸ ਵੀ ਅਸੀਂ ਬਰਾਮਦ ਕੀਤੀਆਂ ਹੈ ਤੇ ਜਿਹੜਾ ਮਰਨ ਵਾਲਾ ਸਰੂ ਸੁਰਜੀਤ ਸਿੰਘ ਸੀ, ਇਹਦੇ ਕੋਲ ਵੀ ਉੱਥੇ ਮੌਕੇ ਤੇ ਇੱਕ ਸਿਰਿੰਜ ਰਿਕਵਰ ਹੋਈ।